ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਡੇ ਚਾਚਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੇਰਾ ਨਾਮ ਦੀਪਕ ਸ਼ਰਮਾ ਜੀ, ਮੈਂ ਪਿੰਡ ਲੋਲੇ ਨੰਗਲ ਦਾ ਵਸਨੀਕ ਹਾਂ। ਮੇਰੇ ਸ੍ਰੀ ਚਾਚਾ ਜੀ ਨਰੇਸ਼ ਕੁਮਾਰ ਜੀ ਪਿੰਡ ਦੇ ਮੌਜੂਦਾ ਸਰਪੰਚ ਨੇ। ਇਹ ਪਿੰਡ ਵਾਲਿਆਂ ਨੇ ਸਾਨੂੰ ਮਾਣ ਬਖਸ਼ਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਵੇਖੋ, ਸਾਡੇ ਪਿੰਡ ਦੇ ਵਿੱਚ ਪਹਿਲਾਂ ਤਾਂ ਸਟੇਡੀਅਮ ਦੀ ਬਹੁਤ ਵੱਡੀ ਦਿੱਕਤ ਸੀ, ਜਿਹੜੀ ਅਜੇ ਤੱਕ ਕਿਸੇ ਨੇ ਸੋਲਵ ਨਹੀਂ ਕੀਤੀ। ਇੱਕ ਪਾਰਕ ਦੀ, ਬਾਕੀ ਪਿੰਡ ਦੇ ਵਿੱਚ ਬੱਚਿਆਂ ਲਈ ਜਿਮ ਹੈ ਨਹੀਂ, ਉਹਦਾ ਪਹਿਲ ਦੇ ਆਧਾਰ ਤੇ ਆਪਾਂ ਕੰਮ ਕੀਤਾ ਜਾਏਗਾ।
ਸੋ ਉਹ ਵੀਰ ਜੀ, ਤੁਸੀਂ ਆਮ ਦੇਖਿਆ ਕਿ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਤੇ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਦੇ ਝੂਲੇ ਲੱਗੇ ਨੇ, ਵਧੀਆ ਦਿੱਖ ਨਜ਼ਰ ਆਉਂਦੀ ਆ। ਇਹ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਅ, ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ ਆ?
ਵੇਖੋ ਜੀ, ਪਹਿਲਾਂ ਪਾਰਕ ਬਣਾਈ ਦੀ, ਓਪਨ ਜਿਮ ਉਹਦੇ ਵਿੱਚ ਹੈਗਾ, ਪਰ ਉਹਦੀ ਦੇਖ ਰੇਖ ਨਹੀਂ ਹੋ ਰਹੀ ਕਾਫੀ ਟਾਈਮ ਤੋਂ। ਉਹ ਮਤਲਬ ਇੱਕ ਇਦਾਂ ਹੀ ਵਰਾਂਗ ਜੀ ਪਈ ਆ। ਹੁਣ ਉਹਦੀ ਆਪਾਂ ਸਾਂਭ ਸੰਭਾਲ ਕਰਾਂਗੇ। ਨਵੀਂ ਪਾਰਕ ਬਣਾਉਣ ਜਾ ਰਹੇ ਹਾਂ ਇੱਕ ਪਿੰਡ ਦੇ ਵਿੱਚ, ਬੱਚਿਆਂ ਲਈ ਜਿਮ ਖੋਲ੍ਹ ਰਹੇ ਹਾਂ, ਲਾਇਬ੍ਰੇਰੀ ਦੀ ਵੀ ਸੁਵਿਧਾ ਲੈ ਕੇ ਆ ਰਹੇ ਹਾਂ ਪਿੰਡ ਦੇ ਵਿੱਚ, ਜਿਹੜਾ ਆਮ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਦਿੱਕਤ ਨਾ ਆਵੇ।
ਫਿਲਹਾਲ ਪਹਿਲੋਂ ਕੋਈ ਪ੍ਰੋਜੈਕਟ ਨਹੀਂ, ਤੁਹਾਡੀ ਅਗਵਾਈ 'ਚ ਕਰਵਾਇਆ ਜਾਏਗਾ?
ਹਾਂਜੀ ਭਾਜੀ।
ਜੀ। ਸੋ ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਸਮੱਸਿਆ ਹੈਗੀ?
ਫਿਲਹਾਲ ਤੇ ਇਦਾਂ ਦਾ ਕੋਈ ਕੇਸ ਨਹੀਂ ਆਇਆ ਜਿੱਥੇ ਤੱਕ ਮੈਨੂੰ ਲੱਗਦਾ। ਸਾਡੇ ਪਿੰਡ ਦੇ ਵਿੱਚ ਹਰ ਘਰ 'ਚ ਰਾਸ਼ਨ ਜਿਨ੍ਹਾਂ ਨੂੰ ਲੋੜ ਆ, ਉਹਨਾਂ ਦੇ ਘਰ ਪਹੁੰਚਦਾ ਪਿਆ ਵਾ। ਫਿਰ ਵੀ ਜੇ ਕੋਈ ਰਹਿ ਗਿਆ ਹੋਏਗਾ, ਉਹਨਾਂ ਦੇ ਘਰ ਜ਼ਰੂਰ ਜਾਵੇਗਾ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਕਿਤੇ ਨਾ ਕਿਤੇ ਨਜਾਇਜ਼ ਨਾ ਪੈਂਦਾ। ਕੀ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਅਸੀਂ ਤਾਂ ਪਿੰਡ ਦੇ ਵਿੱਚ ਜਿਹੜੇ ਯੋਗ ਆ, ਬੇਰੋਜ਼ਗਾਰ ਲੋਕ ਆ, ਉਹਨਾਂ ਨੂੰ ਕੰਮ ਦੇ ਰਹੇ ਆ, ਮਨਰੇਗਾ ਦੇ ਵਿੱਚ ਕੰਮ ਕਰਨ ਦਾ ਮੌਕਾ ਦੇ ਰਹੇ ਆ। ਜਿੰਨੇ ਵੀ ਨਾਮ ਪਏ ਆ, ਸਾਰੇ ਹੀ ਮਤਲਬ ਬੇਰੋਜ਼ਗਾਰਾਂ ਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਕੋਈ ਰਹਿ ਗਿਆ, ਉਹਦਾ ਨਾਮ ਪਾ ਕੇ ਉਹਨੂੰ ਪਿੰਡ ਦੇ ਵਿੱਚ ਕੰਮ ਕਰਨ ਦਾ ਇੱਕ ਤਾਂ ਮੌਕਾ ਮਿਲੇਗਾ, ਇੱਕ ਉਹਨੂੰ ਰੋਜ਼ਗਾਰ ਮਿਲੇਗਾ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ?
ਪਿੰਡ ਦੀ ਐਜੂਕੇਸ਼ਨ ਸਾਡੇ ਪਿੰਡ ਦੇ ਵਿੱਚ ਵੇਖੋ ਸਰ, ਪ੍ਰਾਇਮਰੀ ਸਕੂਲ ਆ ਕੋ ਬਹੁਤ ਕਾਫੀ ਟਾਈਮ ਤੋਂ, ਮਤਲਬ ਚਲੋ ਬਹੁਤ ਵਧੀਆ ਚੱਲਦਾ ਪਿਆ। ਇੱਕ ਲਾਇਬ੍ਰੇਰੀ ਦੀ ਸਮੱਸਿਆ ਆ ਰਹੀ ਹੈ ਸਾਡੇ ਪਿੰਡ। ਕੋਈ ਹੁਣ ਗਾਂਹ ਹਾਈਅਰ ਸਟੱਡੀਜ਼ ਜਾਂ ਗਰੀਬ ਬੱਚੇ ਜਿਹੜੀਆਂ ਇੰਨੀਆਂ ਮਹਿੰਗੀਆਂ ਬੁੱਕਸ ਵਗੈਰਾ ਨਹੀਂ ਲੈ ਸਕਦੇ, ਉਹਦੇ ਵਾਸਤੇ ਆਪਾਂ ਸੋਚਿਆ ਕਿ ਲਾਇਬ੍ਰੇਰੀ ਖੋਲੀਏ, ਜਿਹਦੇ ਵਿੱਚ ਮਤਲਬ ਬੱਚਿਆਂ ਨੂੰ ਪੜ੍ਹਨ ਵਾਸਤੇ ਹਰ ਇੱਕ ਕਿਸਮ ਦੀ ਕਿਤਾਬ ਮਿਲੇ, ਉਹ ਆਪਣੇ ਲੋੜ ਮੁਤਾਬਕ ਯੂਜ਼ ਕਰਨ।
ਸੋ ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮੈਂ ਸਰ ਪਿੰਡ ਵਾਲਿਆਂ ਦਾ ਧੰਨਵਾਦ ਕਰਨਾ, ਸਾਡੇ ਪਿੰਡ 'ਚ ਇੱਕ ਸੌ ਇੱਕ ਪਰਸੈਂਟ ਨਸ਼ਾ ਮੁਕਤ ਆ। ਜਦੋਂ ਮਰਜ਼ੀ ਜਿੱਥੋਂ ਮਰਜ਼ੀ ਪਤਾ ਕਰ ਸਕਦੇ ਹੋ, ਲਾਗੇ ਛਾਗੇ।
ਜੀ
ਸਾਡਾ ਪਿੰਡ ਜਿਹੜਾ ਮੇਰੇ ਹਿਸਾਬ ਨਾਲ ਜ਼ਿਲ੍ਹੇ ਦਾ ਪਹਿਲਾ ਪਿੰਡ ਹੋਣਾ ਜਿੱਥੇ ਇੱਕ ਸੌ ਇੱਕ ਪਰਸੈਂਟ ਨਸ਼ਾ ਮੁਕਤ ਹੈ। ਵੀ ਪਿੰਡ ਵਾਲਿਆਂ ਤੇ ਮਾਣ ਕਰਦਾ ਕਿ ਜਿਹੜੇ ਮਤਲਬ ਕੋਈ ਵੀ ਬੱਚਾ ਗਲਤ ਲਾਈਨ 'ਚ ਨਹੀਂ ਗਿਆ ਅਜੇ ਤੱਕ।
ਬਿਲਕੁਲ। ਸੋ ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਵੇਖੋ ਜੀ, ਫਿਲਹਾਲ ਤੇ ਸਾਡੇ ਪਿੰਡ 'ਚ ਇੱਦਾਂ ਦਾ ਕੋਈ ਕੇਸ ਹੀ ਨਹੀਂ ਆਉਂਦਾ। ਜੇ ਕੋਈ ਹੋ ਵੀ ਜਾਏ, ਆਪਸ 'ਚ ਬੋਲ ਰਿਹਾ, ਉਹ ਆਪ ਹੀ ਅਸੀਂ ਬਹਿ ਕੇ ਸਿਆਣੇ ਬੰਦੇ ਉਹਨਾਂ ਨੂੰ ਸੁਲਝਾ ਲਈਦਾ।
ਜੀ
ਅਜੇ ਤੱਕ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ ਜਾ ਕੇ, ਸਾਡੇ ਪਿੰਡ 'ਚ ਕੋਈ ਐਫ ਆਈ ਆਰ ਹੀ ਨਹੀਂ ਹੈਗੀ।
ਜੀ
ਇੱਥੋਂ ਤੱਕ ਤਕਰੀਬਨ ਐਸ ਐਚ ਓ ਸਾਡੇ ਪਿੰਡ 'ਚ ਕਦੇ ਆਇਆ ਹੀ ਨਹੀਂ, ਜੋ ਰਿਐਲਿਟੀ।
ਜੀ ਮਤਲਬ ਬਿਲਕੁਲ ਠੀਕ ਪਿੰਡ ਹੈ।
ਹਾਂਜੀ,
ਸੋ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ, ਨੌਜਵਾਨਾਂ ਦੀ ਪਹਿਲੀ ਡਿਮਾਂਡ ਹੀ ਪਿੰਡ ਦੇ ਵਿੱਚ ਸਟੇਡੀਅਮ ਲਿਆਂਦਾ ਜਾਵੇ। ਟੂਰਨਾਮੈਂਟ ਹੁੰਦੇ ਸੀ, ਲਾਈਵ ਟੂਰਨਾਮੈਂਟ ਕਰਾਉਂਦੇ ਸੀ ਬੱਚੇ, ਉਹ ਕਦੇ ਕਿਸੇ ਦੀ ਜ਼ਮੀਨ 'ਤੇ ਕਦੇ ਕਿਸੇ ਦੀ। ਸਭ ਤੋਂ ਪਹਿਲਾਂ ਉਹਨਾਂ ਵਾਸਤੇ ਸਟੇਡੀਅਮ ਵਾਸਤੇ ਜ਼ਮੀਨ ਦਿੱਤੀ ਗਈ ਹੈ ਢਾਈ ਕਿੱਲੇ। ਉਹਦੇ ਵਿੱਚੋਂ ਸਟੇਡੀਅਮ ਦਾ ਕੰਮ ਚਾਲੂ ਹੋਏਗਾ। ਤਕਰੀਬਨ ਦੋ ਚਾਰ ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਵਿੱਚ ਸਟੇਡੀਅਮ ਤਿਆਰ ਕਰਕੇ ਬੱਚਿਆਂ ਨੂੰ ਨਵੀਂ ਗਰਾਊਂਡ ਦੇਵਾਂਗੇ। ਇੱਕ ਜਿੰਮ ਦੀ ਬੜੀ ਸਮੱਸਿਆ ਸੀ, ਬੱਚੇ ਇੱਥੋਂ ਚਾਰ ਪੰਜ ਕਿਲੋਮੀਟਰ ਰਾਤ ਦਿਨੇ ਦਿਨੇ ਈਵਨਿੰਗ ਜਾਂਦੇ ਸੀ, ਉਹਨਾਂ ਵਾਸਤੇ ਜਿੰਮ ਖੋਲ੍ਹ ਰਹੇ ਹਾਂ ਕਿ ਜਿਹੜੇ ਆਪਣੇ ਪਿੰਡ ਦੇ ਵਿੱਚ ਇੱਕ ਟਾਈਮ ਬਚੇਗਾ, ਇੱਕ ਬੱਚਿਆਂ ਦਾ ਮਾਈਂਡ ਜਿਹੜਾ ਹੋਰ ਲੱਗੇ।
ਜੀ ਜੀ ਸੋ ਉਹ ਵੀਰ ਜੀ, ਅ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਭਰੇ ਗਏ ਆ, ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਪਿੰਡ ਵਿੱਚ ਸਰ ਤੇਰਾਂ ਕੁ ਜਾਣਿਆਂ ਦੇ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਸੀ ਜਿਹੜੀਆਂ ਮੈਂ ਉਹਨਾਂ ਨੂੰ ਦਵਾ ਚੁੱਕਾ ਹਾਂ, ਕਿ ਬਾਕੀ ਜਿਹੜੇ ਨਵੇਂ ਜਿਨ੍ਹਾਂ ਯੋਗ ਹੈਗੇ ਆ ਵੀਹ ਪੱਚੀ, ਉਹਨਾਂ ਦੇ ਨਵੇਂ ਫਾਰਮ ਭਰ ਕੇ ਭੇਜ ਦਿੱਤੇ ਨੇ ਕਿ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਉਹਨਾਂ ਨੂੰ ਪਵਾ ਕੇ ਉਹਨਾਂ ਦੇ ਮਕਾਨ ਪੱਕੇ ਕੀਤੇ ਜਾਣਗੇ।
ਜੀ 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 ਸੋ ਅ, ਵੀਰ ਜੀ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ, ਕਿਤੇ ਨਾ ਕਿਤੇ ਧੜੇ ਬੰਦੇ ਗਰੀਬ ਤੀਕਾਂ ਪੁੱਛਦਾ ਨਹੀਂ ਹੁੰਦੀਆਂ, ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਰ, ਪਹਿਲੀ ਗੱਲ ਸਾਡੇ ਪਿੰਡ ਵਿੱਚ ਕੋਈ ਧੜੇਬੰਦੀ ਹੈ ਹੀ ਨਹੀਂ, ਸਾਰਾ ਮਤਲਬ ਪਿੰਡ ਇਕੁਅਲ ਜਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜੀ
ਦੂਜਾ ਜਿਹਦਾ ਹੱਕ ਹੈ ਉਹਨੂੰ ਜ਼ਰੂਰ ਮਿਲਦਾ ਵਾ, ਇਹ ਕੋਈ ਡੱਕ ਨਹੀਂ ਸਕਦਾ ਯਾਰ।
ਬਿਲਕੁਲ। ਸੋ ਅ, ਵੀਰ ਜੀ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਹਿਲਾਂ ਤਾਂ ਅਸੀਂ ਸਟੇਡੀਅਮ ਬਣਾ ਰਹੇ ਹਾਂ, ਉਹਦੇ ਨਾਲ ਹੀ ਪਾਰਕ ਬਣਾਵਾਂਗੇ। ਇੱਕ ਇੱਕ ਕੂੜਾ ਸੁੱਟਣ ਦੀ ਸਮੱਸਿਆ, ਜਿਹੜੇ ਸਾਡੇ ਪਿੰਡ ਦੇ ਵਿੱਚ ਕੂੜਾ ਸੁੱਟਣ ਨੂੰ ਜਗ੍ਹਾ ਹੀ ਹੈ ਨਹੀਂ ਆ, ਲੋਕੀ ਮੰਦਰ ਦੇ ਲਾਗੇ ਕਿਰਨੇ, ਉਹਦੇ ਵਿੱਚ ਡਰੇਨ ਵਿੱਚ ਕੂੜਾ ਸੁੱਟਦੇ ਪਏ। ਉਹਦੇ ਵਾਸਤੇ ਅਸੀਂ ਦੋ ਗੁਣਾ ਥਾਂ ਮਤਲਬ ਜਿਹੜੀ ਜਗ੍ਹਾ ਵਾ ਉਹ ਛਡਾਈ ਆ, ਉੱਥੇ ਉਹਨਾਂ ਨੂੰ ਕੂੜਾ ਸੁੱਟਣ ਵਾਸਤੇ ਪ੍ਰੋਜੈਕਟ ਲਾ ਕੇ ਦੇਵਾਂਗੇ, ਬਕਾਇਦਾ ਉਹਦਾ ਰਸਤਾ ਬਣਾ ਕੇ ਉਹਨਾਂ ਨੂੰ ਪ੍ਰੋਪਰ ਵਧੀਆ ਜਗ੍ਹਾ ਦੇਵਾਂਗੇ ਕੂੜਾ ਸੁੱਟਣ ਨੂੰ।
ਤਾਂ ਜੀ।
ਸੋ ਵੀਰ ਜੀ, ਸ਼ਮਸ਼ਾਨ ਘਾਟ ਤੇ ਸੀਵਰੇਜ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਕੀ ਆਪ ਜੀ ਦੇ ਕਿਵੇਂ ਦੇਖਦੇ ਹੋ?
ਨਹੀਂ, ਸਾਡੇ ਪਿੰਡ ਵਿੱਚ ਸਰ ਇੱਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਸੀਵਰੇਜ ਦੀ, ਪਾਣੀ ਦੀ।
ਜੀ
ਬਕਾਇਦਾ ਸੀਵਰੇਜ ਪਏ ਵੀ ਹੈਗੇ ਆ ਕਿ ਜਿੱਥੇ ਲੋੜ ਹੋਈ ਉੱਥੇ ਪਾਵਾਂਗੇ ਵੀ। ਛੱਪੜਾਂ ਦੀ ਸਫਾਈ ਕਰਾਈ ਆ, ਜਿਹੜੀ ਸਫਾਈ ਹੁਣ ਹੋਈ ਆ, ਅਜੇ ਤੱਕ ਕਿਸੇ ਨੇ ਕਰਾਈ ਹੈ ਨਹੀਂ।
ਜੀ। ਸੋ ਉਹ ਵਿਕਾਸ ਪੱਖੋਂ ਕਾਫੀ ਪਛੜਿਆ ਪਿੰਡ ਸੀ, ਜਿਹੜਾ ਤੁਸੀਂ ਸੱਤ ਅੱਠ ਮਹੀਨੇ ਦੇ ਵਿੱਚ ਜਿਹੜੀ ਹੈ ਤੇਜ਼ੀ ਲਿਆਤੀ ਹੈ ਵਿਕਾਸ ਦੇ ਵਿੱਚ।
ਨਹੀਂ ਸਰ, ਹੁਣ ਵੇਖੋ ਜਿਹੜਾ ਕੰਮ ਰਹਿ ਗਿਆ, ਬੱਚਿਆਂ ਨੂੰ ਜਿਹੜਾ ਵਾਅਦਾ ਕੀਤੇ ਦਾ, ਪਹਿਲੀ ਗੱਲ ਤਾਂ ਉਹਨਾਂ ਦੀ ਡਿਮਾਂਡ ਗਰਾਊਂਡ, ਜਿਮ ਆ, ਉਹ ਸਭ ਤੋਂ ਪਹਿਲਾਂ ਲਿਆਂਦੀ ਜਾਏਗੀ। ਬਾਕੀ ਜੋ ਵੀ ਪਿੰਡ ਦਾ ਵਿਕਾਸ ਰਹਿੰਦਾ ਵਾ ਅਧੂਰਾ, ਉਹ ਪਹਿਲ ਦੇ ਆਧਾਰ 'ਤੇ ਕੀਤਾ ਜਾਏਗਾ। ਪਿੰਡ ਦੀ ਸਿਕਿਉਰਿਟੀ ਵਾਸਤੇ ਸਾਰੇ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲਵਾ ਦਿੱਤੇ ਗਏ ਨੇ। ਹੁਣ ਆਉਣ ਵਾਸਤੇ ਬੱਚਿਆਂ ਵਾਸਤੇ ਵਾਈਫਾਈ ਦਾ ਵੀ ਪ੍ਰੋਜੈਕਟ ਲੈ ਕੇ ਆਵਾਂਗੇ ਜਲਦੀ।
ਜੀ। ਸੋ ਅਹ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡਾਂ ਲਈ?
ਮੈਂ ਜੀ ਪਹਿਲੀ ਗੱਲ ਤੇ ਇਹ ਕਿ ਮੈਂ ਇਕੱਲਾ ਨਹੀਂ, ਸਾਰਾ ਪਿੰਡ ਹੀ ਸਰਪੰਚ ਹੈ ਜੀ, ਕਿ ਜੋ ਵੀ ਕੰਮ ਕਰਦੇ ਪਏ ਆ ਸਾਰੀ ਸਹਿਮਤੀ ਨਾਲ ਹੋ ਰਿਹਾ। ਕੋਈ ਇਕੱਲਾ ਬੰਦੇ ਦੀ ਸੋਚ ਦੇ ਉੱਤੇ ਕੰਮ ਨਹੀਂ ਚੱਲਦਾ ਪਿਆ। ਸਾਰੇ ਪਿੰਡ ਦੀ ਮੋਹਤਬਰ ਬੰਦਿਆਂ ਦੀ ਸਹਿਮਤੀ ਦੇ ਨਾਲ ਜੋ ਪਾਸ ਹੁੰਦਾ ਵਾ, ਜੋ ਉਹਨਾਂ ਨੂੰ ਲੋੜ ਹੈਗੀ ਆ, ਸਭ ਤੋਂ ਪਹਿਲਾਂ ਉਹ ਕੰਮ ਕੀਤਾ ਜਾਏਗਾ। ਬਾਕੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਪਿੰਡ ਵਾਲਿਆਂ ਨੇ ਜਿਨ੍ਹਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ।